चल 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 तू चलते तो, चल, रहे सब भाई थोड़ी तो चलना चाहिए अरे पायलेट भाई पायलट अरे ਸਕੂਟੀ ਸਵਾਰ ਇਸ ਬੰਦੇ ਦਾ ਹਾਲ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਹੋ ਜਾਓਗੇ ਤਾਂ ਕਿਵੇਂ ਨਸ਼ੇ ਦੇ ਵਿੱਚ ਚੂਰੇ ਸਕੂਟੀ ਸਵਾਰ ਵੇਖੋ ਪਹਿਲਾਂ ਤਾਂ ਸੜਕ ਤੋਂ ਹੇਠਾ ਫੁੱਟਪਾਥ ਤੇ ਉਤਰ ਜਾਦਾ ਉਸ ਤੋਂ ਬਾਅਦ ਸਕੂਟੀ ਕਿਵੇਂ ਚਲਾ ਰਿਆ ਸੀ ਇਸੇ ਦਰਮਿਆਨ ਅਖੀਰਕਾਰ ਕਹੀ ਵਾਹਨਾ ਦੀ ਟੱਕਰ ਤੋਂ ਬਚਦਾ ਹੋਇਆ ਸੜਕ ਤੇ ਮੋਢੇ ਮੋਝਾ ਡਿੱਗਿਆ ਜਿਸ ਦੀਆਂ ਕਿ ਤਸਵੀਰਾਂ ਕਾਫੀ ਵਾਇਰਲ ਹੋ ਰਹੀਆਂ ਨੇ ਤਾਂ एमपी ਦੀਆਂ ਵੀਆਈਪੀ ਰੋਡ ਦੀਆਂ ਤਸਵੀਰਾਂ ਦੱਸੀਆਂ ਜਾ ਰਹੀਆਂ ਨੇ ਜਿੱਥੇ ਨਸ਼ੇਦ ਵਿੱਚ ਤੋਤੇ ਸਕੂਟੀ ਸਵਾਰ ਦੇ ਵੱਲੋਂ ਕਾਫੀ ਹੜਦੰਗ ਮਚਾਇਆ ਗਿਆ। ਚੱਲ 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 ਤੂੰ ਚੱਲ ਤੇ ਬਾਈਕ ਨੂੰ ਚੱਲਣਾ ਚਾਹੀਏ। ਅਰੇ ਪਾਇਲਟ ਭਾਈ ਪਾਇਲਟ चल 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 तू चलते रहे सब भाई के तो चलना चाहिए अरे पायलट भाई पायलट अरे ਸਕੂਟੀ ਸਵਾਰ ਇਸ ਬੰਦੇ ਦਾ ਹਾਲ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਹੋ ਜਾਓਗੇ ਤਾਂ ਕਿਵੇਂ ਨਸ਼ੇ ਦੇ ਵਿੱਚ ਚੂਰੇ ਸਕੂਟੀ ਸਵਾਰ ਵੇਖੋ ਪਹਿਲਾਂ ਤਾਂ ਸੜਕ ਤੋਂ ھیਠਾ ਫੁੱਟਪਾਥ ਤੇ ਉਤਰ ਜਾਦਾ ਉਸ ਵਾਰ ਸਕੂਟੀ ਕਿਵੇਂ ਚਲਾ ਰਿਆ ਸੀ ਇਸੇ ਦਰਮਿਆਨ ਅਖੀਰਕਾਰ ਕਹੀ ਵਾਹਨਾ ਦੀ ਟੱਕਰ ਤੋਂ ਬਚਦਾ ਹੋਇਆ ਸੜਕ ਤੇ ਮੋਢੇ ਮੋਝਾ ਡਿੱਗਿਆ ਜਿਸ ਦੀਆਂ ਕਿ ਤਸਵੀਰਾਂ ਕਾਫੀ ਵਾਇਰਲ ਹੋ ਰਹੀਆਂ ਨੇ ਤਾਂ ਐਮਪੀ ਦੀਆਂ ਵੀਆਈਪੀ ਰੋਡ ਦੀਆਂ ਤਸਵੀਰਾਂ ਦੱਸੀਆਂ ਜਾ ਰਹੀਆਂ ਨੇ ਜਿੱਥੇ ਨਸ਼ੇ ਦੇ ਵਿੱਚ तो उस स्कूटी सवार दे काफी हुड़दंग मचाया गया चल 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 तू चलते रे बाकी दूर चलना चाहिए अरे पायलट भाई पायलट तो अरे चल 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 तू चलते रे बाकी दूर चलना चाहिए अरे पायलट भाई पायलट अरे ਸਕੂਟੀ ਸਵਾਰ ਇਸ ਬੰਦੇ ਦਾ ਹਾਲ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਹੋ ਜਾਓਗੇ ਤਾਂ ਕਿਵੇਂ ਨਸ਼ੇ ਦੇ ਵਿੱਚ ਚੂਰੇ ਸਕੂਟੀ ਸਵਾਰ ਵੇਖੋ ਪਹਿਲਾਂ ਤਾਂ ਸੜਕ ਤੋਂ heਠਾ ਫੁੱਟਪਾਥ ਤੇ ਉਤਰ ਜਾਂਦਾ ਉਸ ਵਾਰ ਸਕੂਟੀ ਕਿਵੇਂ ਚਲਾ ਰਿਹਾ ਸੀ ਇਸੇ ਦਰਮਿਆਨ ਅਖੀਰਕਾਰ ਕਹੀ ਵਾਹਨਾ ਦੀ ਟੱਕਰ ਤੋਂ ਬਚਦਾ ਹੋਇਆ ਸੜਕ ਤੇ ਮੋਢੇ ਮੋਝਾ ਡਿੱਗਿਆ ਜਿਸ ਦੀਆਂ ਕਿ ਤਸਵੀਰਾਂ ਕਾਫੀ ਵਾਇਰਲ ਹੋ ਰਹੀਆਂ ਨੇ ਤਾਂ